Nangalcityupdate ਮੁੱਖ ਮਾਰਗ ਦੇ ਉੱਤੇ ਪਿੰਡ ਦੜੋਲੀ ਦੇ ਲਾਗੇ ਸੜਕ ਕਿਨਾਰੇ ਖੜੇ ਇੱਕ ਟਰਾਲੇ ਨੂੰ ਕਿਸੇ ਅਣਪਛਾਤੇ ਵਾਹਨ ਦੇ ਵੱਲੋਂ ਫੇਟ ਮਾਰਨ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਦੇ ਵਿੱਚ ਖੜੇ ਹੋਏ ਟਰਾਲੇ ਦਾ ਕਾਫੀ ਨੁਕਸਾਨ ਹੋਇਆ ਹੈ। ਸਥਾਨਕ ਵਸਨੀਕਾਂ ਵੱਲੋਂ ਇਸ ਦੀ ਜਾਣਕਾਰੀ ਸੜਕ ਸੁਰੱਖਿਆ ਫੋਰਸ ਦੀ ਟੀਮ ਨੂੰ ਦਿੱਤੀ ਗਈ, ਜੋ ਮੌਕੇ ਉੱਤੇ ਪਹੁੰਚੀ ਤੇ ਉਹਨਾਂ ਵੱਲੋਂ ਸਮੁੱਚੇ ਹਾਲਾਤਾਂ ਦਾ ਜਾਇਜ਼ਾ ਲੈ ਕੇ ਗੱਲਬਾਤ ਸਾਂਝੀ ਕਰਦੇ ਦੱਸਿਆ ਕਿ ਟਰਾਲੇ ਦਾ ਚਾਲਕ ਆਪਣੀ ਗੱਡੀ ਸੜਕ ਦੇ ਕਿਨਾਰੇ ਖੜੀ ਕਰਕੇ ਘਰ ਨੂੰ ਗਿਆ ਸੀ, ਪਰ ਕਿਸੇ ਅਣਪਛਾਤੇ ਵਾਹਨ ਵੱਲੋਂ ਇਸ ਨੂੰ ਫੇਟ ਮਾਰੀ ਗਈ, ਜਿਸ ਦੇ ਵਿੱਚ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰ ਟਰਾਲੇ ਦਾ ਕਾਫੀ ਜ਼ਿਆਦਾ ਨੁਕਸਾਨ ਹੋਇਆ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਖੜੇ ਹੋਏ ਟਰਾਲੇ ਦਾ ਇਸ ਹਾਦਸੇ ਦੌਰਾਨ ਕਿੰਨਾ ਜ਼ਿਆਦਾ ਨੁਕਸਾਨ ਹੋਇਆ ਹੈ। ਰਾਹਤ ਦੀ ਗੱਲ ਇਹ ਰਹੀ ਕਿ ਇਸ ਘਟਨਾ ਦੇ ਵਿੱਚ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਵੇਖੋ ਤਸਵੀਰਾਂ Nangalcityupdate ਦੇ ਉੱਤੇ ਅਵਿਨਾਸ਼ ਸ਼ਰਮਾ ਦੇ ਨਾਲ।
ਇੱਥੇ ਕੀ ਪੁੱਜਿਆ ਹੋਣਾ?
ਹਾਂ, ਬਿਲਕੁਲ, ਵਾਲਿਆਂ ਨੂੰ ਕਿਹਾ ਹੈ, ਫਰੂਟਪੁਰ ਵਾਲਿਆਂ ਨੂੰ ਇਦਾਂ ਹੁਣ।
ਨਹੀਂ, ਉਹਦੇ ਵੀ ਹੋਇਆ ਹੋਣਾ ਕੋਈ ਨਾ ਕੋਈ ਨੁਕਸਾਨ ਪਿੱਛੇ।
ਉਹਨਾਂ ਨੇ ਕਿਤੇ ਸਾਈਡ ਲਾ ਕੇ ਸਾਫ਼ ਵੀ ਕਰ ਲੈਣਾ।
ਨਹੀਂ, ਸਾਫ਼ ਤਾਂ ਭਾਜੀ ਤਾਂ ਹੋਊਗਾ, ਉਹਦਾ ਵੀ ਕੋਈ ਐਂਗਲ ਉਂਗਲ ਖਿੱਚੇ ਹੋਏ ਹੋਣੇ। ਉਹ ਹੁਣੇ ਗਏ, ਹਜੇ ਅੱਧਾ ਘੰਟਾ ਵੀ ਨਹੀਂ ਖੜਾ ਕੇ ਹੁਣੇ ਘਰੇ ਨਹਾਣ ਗਏ ਬਸ।
ਪੁੱਜਿਓ, ਇਹਦੇ ਬਾਰੇ ਡਿਟੇਲ ਜਾਣਕਾਰੀ।
ਇਹ ਗੱਡੀ ਕਹਿੰਦੇ ਵੀ ਦਸ ਪੰਦਰਾਂ ਮਿੰਟ ਬੰਦਾ ਖੜਾ ਕੇ ਗਿਆ ਸੀਗਾ ਘਰੇ ਆਪਣੇ, ਸਾਈਡ ਤੇ ਖੜੀ ਸੀਗੀ। ਕੋਈ ਇਧਰੋਂ ਅਨਨੋਨ ਵਹੀਕਲ ਆਇਆ ਹੈ, ਕੈਂਟਰ ਵਗੈਰਾ ਦੱਸ ਰਹੇ ਆ ਜਿਹੜੇ ਬੰਦੇ ਇੱਥੇ ਲੱਗੇ ਸੀਗੇ ਦੁਕਾਨਾਂ ਵਾਲੇ, ਉਹਨਾਂ ਦੇ ਦੱਸਣ ਮੁਤਾਬਕ ਵੀ ਉਹ ਕੈਂਟਰ ਜਿਹੜਾ ਅਨੰਦਪੁਰ ਸਾਈਡ ਨੂੰ ਜਿਹਨੂੰ ਸਾਈਡ ਮਾਰ ਕੇ ਚਲੇ ਗਿਆ ਹੈ। ਤੇ ਮੌਕੇ ਤੇ ਕਿਸੇ ਨੇ ਨੰਬਰ ਉਹਦਾ ਪੜਿਆ ਨਹੀਂ ਹੈਗਾ, ਕੈਂਟਰ ਜਾ ਚੁੱਕਿਆ ਵਾ ਇੱਥੋਂ।
ਕੋਈ ਜਾਨੀ ਨੁਕਸਾਨ?
ਅਸੀਂ ਆਏ ਆ, ਕੋਈ ਜਾਨੀ ਨੁਕਸਾਨ ਕੋਈ ਨਹੀਂ ਹੈਗਾ, ਸੱਟ ਫੇਟ ਤੋਂ ਬਚਾਇਆ, ਗੱਡੀ ਦਾ ਨੁਕਸਾਨ ਹੋਇਆ।